ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹੈ ਜੀ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ ਜੀ। ਤੇ ਟਾਈਮ ਹੋ ਗਿਆ ਜੀ 12:15 ਦਾ ਤੇ ਆਪਾਂ ਹਾਲੇ ਦੁਕਾਨ ਤੇ ਸੀਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਸੀ ਨਾ, ਆਪਣੇ ਕੋਲ ਦੋ ਗੁੜੀਆਂ ਲੱਗੀਆਂ ਹੋਈਆਂ ਕੱਪੜੇ ਸਿੱਖਣ ਵਾਸਤੇ, ਤੇ ਮੈਂ ਤੁਹਾਨੂੰ ਦਿਖਾਉਣੀ ਹੈ। ਹੋਰ ਵਧੀਆ ਜੀ, ਹਨਾ, ਦੁਪਹਿਰਾ ਬਹੁਤ ਹੋ ਗਿਆ। ਇਹ ਅਖਬਾਰਾਂ ਤੇ ਕਟਿੰਗ ਕਰ ਰਿਹਾ ਤੇ ਅਖਬਾਰਾਂ ਦੀ ਕਟਿੰਗ ਦੇ ਵਿੱਚ ਇਹ ਗੁੜੀਆ ਨੇ ਸਾਰੀ ਸਲਵਾਰ ਦੀ ਕਟਿੰਗ ਸਿੱਖ ਲਈ ਹੈ, ਕਮੀਜ਼ ਦੀ ਸਿੱਖ ਲਈ ਹੈ, ਇੱਕ ਅੰਬਰੇਲਾ ਫਰੋਕ ਸਿੱਖ ਲਈ ਹੈ। ਤੇ ਕੱਲ੍ਹ ਨੂੰ ਹੁਣ ਬਸ ਇਹਦੀ ਸੂਟ ਦੀ ਤਿਆਰੀ ਹੈ ਵੀ ਕੱਲ੍ਹ ਨੂੰ ਇਹ ਸੂਟ ਕੱਟ ਲੂਗੀ। ਤੇ ਕਿਉਂ ਜੀ, ਜਿੰਨਾ ਆਪਾਂ ਨੂੰ ਪਤਾ ਹੀ ਹੈ ਨਾ, ਜਿੰਨਾ ਕੁ ਆਪਾਂ ਅਖਬਾਰ ਤੇ ਜ਼ਿਆਦਾ ਕੱਟਾਂਗੇ, ਉਸ ਤਰ੍ਹਾਂ ਆਪਣੀ ਪ੍ਰੈਕਟੀਕਲ ਜ਼ਿਆਦਾ ਹੋ ਜਾਂਦਾ ਕੰਮ। ਤੇ ਬਾਕੀ ਜਦੋਂ ਆਪਦਾ ਕੌਨਫੀਡੈਂਸ ਬੱਚੇ ਦਾ ਤੇਜ਼ ਹੋਵੇ ਤਾਂ ਜ਼ਿਆਦਾ ਕੰਮ ਨੂੰ ਥੋੜ੍ਹਾ ਧਿਆਨ ਦੇ ਲੈਂਦਾ। ਆਹ ਤੁਸੀਂ ਦੇਖਿਓ, ਇਸ ਤਰ੍ਹਾਂ ਹੁਣ ਇਹ ਕੱਟ ਰਿਹਾ। ਇਹ ਕਮੀਜ਼ ਦੀ ਕਟਿੰਗ ਆ, ਫਰਾਕ ਦੀ ਉੱਪਰਲੀ ਜਿਹੜੀ ਬਲਾਊਜ਼ ਹੁੰਦਾ ਇਸ ਤਰ੍ਹਾਂ। ਆਹ ਸੀ ਜੀ ਇਸ ਤਰ੍ਹਾਂ ਕਮੀਜ਼ ਦਾ ਮੂਹਰਲਾ ਪਾਸਾ ਤੇ ਆਹ ਵਾਲਾ ਕਮੀਜ਼ ਦਾ ਫਸਟ ਸਾਈਡ ਐ ਰੱਖ ਬੇਟਾ ਇਕੱਠਾ ਕਰਕੇ ਇਸ ਤਰ੍ਹਾਂ। ਆਹ ਸੀ ਜੀ। ਇਸ ਤਰ੍ਹਾਂ ਆਹ ਵਾਲੀ ਮੋਢਿਆਂ ਦੀ ਕਟਿੰਗ ਆ ਗਈ ਇੱਧਰੋਂ ਵਾਲੀ ਤੇ ਗਲੇ ਦੀ ਆ ਗਈ। ਤੇ ਇੱਧਰ ਆਪਾਂ ਇਹਨਾਂ ਨੂੰ ਗਲਾ ਜੜਨਾ ਦੱਸਿਆ ਗਾ ਬੁਕਰਮ ਵਾਲਾ। ਤੇ ਤੁਹਾਨੂੰ ਥੋੜ੍ਹੇ ਚਿਰ 'ਚ ਆਪਾਂ ਦਿਖਾਉਣੇ ਆ, ਗਲਾ ਉਹਨਾਂ ਨੇ ਜੜ ਲਿਆ, ਬਾਅਦ ਦੇ ਵਿੱਚ ਆਪਾਂ ਉਹਦੀ ਕਟਿੰਗ ਕਰਾਂਗੇ। ਆਹ ਸੀ ਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਗਲਾ ਜੜਨਾ ਦੱਸਤਾ ਹੈਗਾ। ਤੇ ਕੱਚਾ ਆਪਾਂ ਇਸ ਤਰ੍ਹਾਂ ਸੂਈ ਨਾਲ ਤੋਪੇ ਲਾ ਕੇ ਦੇਤੇ ਸੀ ਤਾਂ ਕਿ ਅਣਜਾਣ ਬੰਦੇ ਨੂੰ ਜਿਹੜਾ ਵੀ ਗਲਾ ਹੁੰਦਾ ਉਹ ਕੱਪੜੇ ਤੋਂ ਰਿਸਕੇ ਨਾ, ਹਨਾ। ਤੇ ਆਹ ਸੀ ਇਹਨਾਂ ਨੇ ਹੁਣ ਸਿਲਾਈ ਮਾਰਤੀ ਆ ਸੀ ਇਹਦੇ ਉੱਤੇ। ਪਹਿਲਾਂ ਆਪਾਂ ਇਹ ਪ੍ਰੈਸ ਨਾਲ ਚਿਪਕਾ ਲਿਆ ਸੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਇਹਦੇ ਵਿੱਚੋਂ ਵਿੱਚੋਂ।
ਅਸੀਂ ਜੀ ਇਸ ਤਰ੍ਹਾਂ ਇਹਦੀ ਕਟਿੰਗ ਹੋ ਗਈ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਫੋਲਡ ਕਰ ਦਾਂਗੇ ਇਸ ਤਰ੍ਹਾਂ। ਕੋਮਲੋ ਪ੍ਰੈਸ ਦਾ ਪਲੱਗ ਹੈ। ਹਾਂ ਸੀ। ਹੁਣ ਇਹਦੀ ਆਪਾਂ ਜਿਹੜੀ ਐ ਕੱਪੜਾ ਕੱਟ ਕੇ ਵਿੱਚੋਂ ਸਾਰੇ ਕੱਟ ਲਾ ਲਏ ਆ। ਹੁਣ ਕੱਟ ਆਪਾਂ ਤਾਂ ਲਾ ਲਏ, ਜਿਹੜੀ ਆਪਾਂ ਆਹ ਵਾਲਾ ਹੁਣ ਗਲਾ ਐ ਹੋਲਡ ਕਰਾਂਗੇ ਇਸ ਤਰ੍ਹਾਂ। ਸੁੱਚ ਨਹੀਂ ਛੱਡੀ ਪ੍ਰੈਸ ਦੀ, ਕੰਮ ਦਿੱਤੀ ਨਹੀਂ ਹੋਈ। ਦੇਖ ਲਓ ਜੀ, ਸਾਡੇ ਬੱਚੇ ਵਧੀਆ ਕੰਮ ਕਰ ਰਹੇ ਆ। ਪ੍ਰੈਸ ਨੂੰ ਪਲੱਗ ਲਾਇਆ ਜਾਂਦਾ ਤੇ ਸੁੱਚ ਛੱਡਣੀ ਭੁੱਲ ਗਏ। ਮੈਂ ਆਖੀ ਨਹੀਂ ਪ੍ਰੈਸ ਗਰਮ ਕਿਉਂ ਨਹੀਂ ਹੋਈ। ਹਾਂਜੀ, ਆਪਾਂ ਆ ਗਏ ਜੀ ਘਰੇ ਤੇ 8 ਵੱਜ ਗਏ, ਉੱਤੇ ਹੋ ਗਿਆ ਜੀ ਟਾਈਮ। ਤੇ ਹੁਣ ਆਪਾਂ ਗੁੰਨਦੇ ਹਾਂ ਆਟਾ। ਬਹੁਤ ਜ਼ਿਆਦਾ ਗਰਮੀ ਹੈ। ਸਹਿਜ ਨਾਲ ਸੁੱਤਾ ਪਿਆ 8 ਵਜੇ। ਸਹਿਜ ਢਿੱਲਾ ਜਿਹਾ ਹੋ ਗਿਆ, ਜ਼ੁਕਾਮ ਲੱਗ ਗਿਆ ਸਹਿਜ ਨੂੰ ਤੇ ਸਹਿਜ ਤਾਈਓ ਫਿਰ ਪੈ ਗਿਆ, ਉੱਧਰ ਪਿਆ ਗਾ। ਤੇ ਮੈਂ ਆਟਾ ਗੁੰਨ ਕੇ ਰੋਟੀ ਲਾਉਣੀ ਹੈ, ਫਿਰ ਉਠਾਵਾਂਗੇ ਉਹਨੂੰ। ਸਬਜ਼ੀ ਆਪਣੀ ਬਣਾਈ ਪਈ ਹੈ। ਚਲੋ ਜੀ, ਫਿਰ ਆਪਾਂ ਰੋਟੀ ਬਣਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਕੀ ਹਾਲ ਚਾਲ ਆ ਜੀ? ਆਪਾਂ ਠੀਕ ਠਾਕ ਆ, ਵਧੀਆ। ਅੱਜ ਸਹਿਜ ਘਰੇ ਆ ਜੀ ਤੇ ਸਹਿਜ ਹੋਇਆ ਪਿਆ ਬਿਮਾਰ ਜਿਹਾ, ਉਹਨੂੰ ਜ਼ੁਕਾਮ ਲੱਗ ਗਿਆ। ਆਪਾਂ ਵਾਲ ਧੋਤੇ ਸੀਗੇ ਤੇ ਬੁਖਾਰ ਜ਼ੁਕਾਮ ਦੋਨੇ ਚੀਜ਼ਾਂ ਹੀ ਸਹਿਜ ਨੂੰ ਆਈਆਂ ਪਈਆਂ। ਫਿਰ ਚੱਲ ਮੈਂ ਅੱਜ ਰੈਸਟ ਕਰ ਲਾਂ। ਤੇ 7 ਵੱਜ ਗਏ ਜੀ। ਕੱਪੜਿਆਂ ਵਾਲੀ ਮਸ਼ੀਨ ਲਾਈ ਹੋਈ ਆ, ਲੀੜੇ ਧੋਂਦੇ ਸੀਗੇ, ਕੱਲ੍ਹ ਵਾਲੇ ਧੋਤੇ ਆ ਪਏ, ਇਹਨਾਂ ਦੀਆਂ ਤੈਹਾਂ ਮਾਰਦੇ ਆ ਤੇ ਫਿਰ ਗੁੰਨਦੀ ਆਟਾ, ਰੋਟੀ ਲਾਉਣੇ ਆ। ਬਾਕੀ ਠੀਕ ਠਾਕ ਆ ਜੀ, ਵਧੀਆ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਤੇ ਗਰਮੀ ਇੰਨੀ ਹੋਈ ਪਈ ਆ, ਕੋਈ ਹਾਲ ਨਹੀਂ, ਜਾਨ ਨਿਕਲੀ ਜਾਂਦੀ ਗਰਮੀ ਨਾਲ ਤਾਂ ਜੀ। ਰੋਟੀ ਲਾ ਲਈਏ, ਲੀੜੇ ਧੋ ਲਈਏ, ਆਪਾਂ ਤੁਹਾਨੂੰ ਫਿਰ ਮਿਲਦੇ ਹਾਂ।
ਆਪਾਂ ਨਾ ਜੀ ਆਹਾ ਦਵਾਈ ਜਿਹੀ ਰਗੜਦੇ ਸੀ ਸਹਿਜ ਵਾਸਤੇ, ਇਸ ਤਰ੍ਹਾਂ ਇਹਦੇ ਵਿੱਚ, ਜਿਹਨੂੰ ਕੁੰਡਾ ਘੋਟਾ ਜਿਹਾ ਕਹਿ ਦਿੰਦੇ, ਨਿੱਕਾ ਜਿਹਾ। ਤੇ ਅੱਜ ਸਹਿਜ ਘਰੇ ਆ, ਇਹਨੂੰ ਹੋ ਗਿਆ ਜ਼ੁਕਾਮ, ਖੰਘ, ਵਾਹਵਾ ਕੁਝ ਜਿਹਾ। ਤੇ ਅੱਜ ਟੈਸਟ ਕਰੂਗਾ ਕਿ ਤੋਰਾ ਫੇਰਾ ਕਰੂਗਾ ਤਾਂ ਪਤਾ ਨਹੀਂ। ਸਹਿਜ, ਇਹੋ ਜਿਹੀ ਇੱਕ ਰਬੜ ਤਾਂ ਲਿਆ ਕੇ ਦੇ ਯਾਰ। ਮੈਂ ਉਹ ਉੱਥੇ ਰੱਖੀ ਸੀ ਬੈੱਡ ਤੇ, ਉਹ ਉੱਥੇ। ਕਿੱਥੇ? ਉਹ ਹੋਰ ਹੈ ਜੀ। ਮੈਂ ਕਰੜੀਆਂ ਜਿਹੀਆਂ ਰਬੜਾਂ ਪਾਉਣੀ ਹੁੰਦੀ ਆ ਤੇ ਪੋਲੀਆਂ ਜਿਹੀਆਂ। ਤੇ ਬਾਕੀ ਵਧੀਆ ਜੀ, ਹਨਾ। ਕੱਪੜੇ ਵੀ ਅੱਜ ਅੰਦਰ ਹੀ ਸੁੱਕਣੇ ਪਾਤੇ ਆ ਧੋ ਕੇ। ਤੇ ਮੌਸਮ ਹੋਇਆ ਪਿਆ ਖਰਾਬ। ਸਹਿਜ ਦੀ ਬਣਾ ਕੇ ਦਵਾਈ ਦਿੰਨੇ ਆ ਤੇ ਫਿਰ ਬਸ ਆਪਾਂ ਸਿਰ ਵਾਹ ਕੇ ਚੱਲਦੇ ਆ ਦੁਕਾਨ ਤੇ। ਵਾਲ ਖੋਲ੍ਹ ਤੂੰ ਵੀ, ਸੁੱਕ ਜਾਣਗੇ ਤੇਰੇ। ਕਿੱਧਰ ਗਈ, ਭਾਲ ਲੈਂਦੇ ਆ। ਚਲੋ ਫਿਰ ਆਪਾਂ ਮਿਲਦੇ ਆਂ ਜੀ ਤੁਹਾਨੂੰ ਥੋੜ੍ਹੇ ਚਿਰ 'ਚ। ਪੂਰੀ ਉਹ ਕਰ ਦਿਓ ਇਹਨੂੰ। ਹਾਂਜੀ, ਤੇ ਆਪਾਂ ਚੱਲਦੇ ਆਂ ਦੁਕਾਨ ਤੇ, ਬਸ ਗੁੱਤ ਕਰ ਲਈਏ। 8:45 ਦਾ ਟਾਈਮ ਹੋ ਗਿਆ। 9:30 ਵਜੇ ਆਪਣੇ ਕੋਲੇ ਉਹ ਕੁੜੀਆਂ ਆ ਜਾਂਦੀਆਂ ਹੁੰਦੀਆਂ ਕੱਪੜੇ ਸਿੱਖਣ ਵਾਲੀਆਂ। ਤੇ ਸਹਿਜ ਦੀ ਸਿਰ ਵਾਹ ਦੇ ਨਾਲੇ ਮੈਂ ਆਪਦੀ ਗੁੱਤ ਕਰ ਲਾਂ, ਫਿਰ ਚੱਲਦੇ ਆਂ। ਤੇ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਵੀ ਮੀਂਹ ਕਿੱਥੇ ਕਿੱਥੇ ਪਿਆ ਅੱਜ। ਆਪਣੇ ਤਾਂ ਬੱਦਲ ਜਿਹਾ ਦੋ ਵਾਰੀ ਚੜ੍ਹ ਕੇ ਆ ਗਿਆ ਤੇ ਪਰ ਕਣੀ ਕੋਈ ਨਹੀਂ ਆਈ। ਤੇ ਬਾਕੀ ਵਧੀਆ ਠੀਕ ਠਾਕ ਆ ਜੀ, ਹਨਾ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਤਾਂ ਕਿ ਤੁਹਾਡੇ ਤੱਕ ਸਾਰੀ ਗੱਲਬਾਤ ਤੁਹਾਨੂੰ ਸਮਝ ਆ ਸਕੇ, ਹਨਾ। ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਬਲੌਗ ਕਿਹੋ ਜਿਹੇ ਲੱਗਦੇ ਆ। ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਆਪਾਂ ਕਿਸੇ ਨਵੇਂ ਬਲੌਗ ਨਾਲ। ਫਿਰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਫਿਰ ਆਪਾਂ ਕੱਲ੍ਹ। ਚਲੋ ਠੀਕ ਆ ਜੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਨਾਲੇ ਕਮੈਂਟ ਕਰਿਆ ਕਰੋ ਜੀ। ਠੀਕ ਹੈ ਜੀ, ਓਕੇ।